ਮਸਤਾਂ ਦੇ ਵਿਹੜੇ।
ਇਹ ਦੁੱਗਿਆਂ ਵਾਲਾ ਮਸਤ। ਇਹ ਆ ਗਿੱਲ ਪਰਿਵਾਰ ਦਾ।
ਬੱਲੇ, ਬੱਲੇ। ਓ ਮੇਰਿਆ ਰੱਬਾ, ਰੱਬ ਦੀਆਂ ਰੱਖਾਂ ਨੇ ਮਾਨਿਆ, ਮਾਨਿਆ ਦੇਖ। ਆਓ।
30 ਨੂੰ ਜਿਹੜਾ ਅਗਲਾ ਹਫ਼ਤਾ।
ਹਾਂ, 30 ਨੂੰ।
ਆਜ਼ਾਦ ਪੰਜਾਬ ਕੇਸਰੀ, 7 ਨੂੰ ਐਬਟਸਫੋਰਡ ਕਬੱਡੀ ਕਲੱਬ ਵੱਲੋਂ ਉਸਤਾਦ ਜੀ, ਜੋ ਇਸੇ ਗਰਾਊਂਡ ਦੇ ਵਿੱਚ ਹੋਵੇਗਾ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸਾਰੇ ਸਪਾਂਸਰ ਵੀਰਾਂ ਦਾ, ਜਿਨ੍ਹਾਂ ਨੇ ਸਹਿਯੋਗ ਦਿੱਤਾ ਅੱਜ ਦੇ ਇਸ ਕਬੱਡੀ ਕੱਪ ਲਈ।
ਕਬੱਡੀ ਜ਼ਿੰਦਾਬਾਦ।
ਕਬੱਡੀ ਕੱਪ ਗਰਾਊਂਡ ਦੇ ਲਈ ਖੱਖ ਬ੍ਰਦਰਸ ਤੇ ਨਾਲ ਸਾਡੇ ਗੋਪੀ ਵੀਰ ਜਿਹੜਾ USA ਤੋਂ, ਕੈਲੀਫੋਰਨੀਆ ਤੋਂ, ਉਹਨਾਂ ਦਾ ਵੀ ਧੰਨਵਾਦ। ਸੋ ਜਿਹਨੇ ਟਿਪ ਟੌਪ ਪੇਂਟਿੰਗ ਵਾਲੇ, ਨਾਲ ਸਾਡੇ ਰਿਹਾਨ ਰੈਕੋਰਡ ਵਾਲੇ, ਸ਼ੀਰਾ ਬੁੱਗੀਪੁਰੀਆ ਸਾਡਾ ਵੀਰ, ਬਹੁਤ ਬਹੁਤ ਧੰਨਵਾਦ।
ਸ਼ੀਰਿਆ।
ਨਹੀਂ ਰੀਸਾਂ ਤੇਰੀਆਂ ਤੇ ਪ੍ਰੇਮ ਧਨੇਰ, ਇਧਰ ਸ਼ੀਰਾ ਸਾਡਾ ਵੀਰ, ਪੱਪਾ ਦਵਾਲ ਯਾਦ ਕਰਦਾ ਸੀ।
ਤੇਰਾ ਹੀ ਪਿੰਡ ਆਉਂਦਾ ਪਹਿਲਾਂ, ਫਿਰ ਕਹਿੰਦੇ ਹੁੰਦੇ ਆ ਸਾਰੇ ਪਿੰਡ ਜਿਹੜੇ ਬਿਲਾਸਪੁਰ ਤੱਕ, ਬਰਨਾਲੇ ਤੱਕ, ਉਹ ਕਬੱਡੀ ਖਿਡਾਰੀਆਂ ਦੇ ਪਿੰਡ ਹੈ ਸਾਡੇ।